ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ YouTube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਹਰਚਰਨ ਸਿੰਘ ਦੇ MCQs। ਨਾਟਕਕਾਰ ਤੇ ਇਕਾਂਗੀਕਾਰ ਹਰਚਰਨ ਸਿੰਘ, MCQ ਭਾਗ ਪਹਿਲਾ। ਤਾਂ ਸਾਰੇ ਜਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ, ਤਾਂ ਜੋ ਸਾਰੇ ਜਣੇ ਟਾਈਮ ਤੇ ਕਲਾਸ ਦੇ ਵਿੱਚ ਆ ਜਾਣ। ਸੋ ਸਭ ਦਾ ਸਵਾਗਤ ਹੈ ਜੀ। ਕੀਤ ਜੀ, ਪ੍ਰੀਤ ਜੀ, ਮਾਨ ਜੀ, ਵਾਹਿਗੁਰੂ ਜੀ, ਪਰਮਜੀਤ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਵਪ੍ਰੀਤ ਜੀ ਵੀ ਆਏ ਸੀ। ਹਾਂਜੀ, ਸੋ ਸਵਾਗਤ ਹੈ ਜੀ ਸਭ ਦਾ। ਇੱਕ ਵਾਰੀ ਕਲਾਸ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਜੀ, ਤਾਂ ਜੋ ਆਪਾਂ ਆਪਣੀ ਅੱਜ ਦੀ ਕਲਾਸ ਹੈ ਉਹ ਸ਼ੁਰੂ ਕਰ ਸਕੀਏ। ਜੀ, ਤਾਂ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ ਤੇ ਵਧਦੇ ਹਾਂ ਜੀ ਪਹਿਲੇ ਪ੍ਰਸ਼ਨ ਵੱਲ। ਹਾਂਜੀ, ਅੱਜ ਦੀ ਕਲਾਸ ਦਾ ਪਹਿਲਾ ਪ੍ਰਸ਼ਨ, ਨਾਟਕਕਾਰ ਹਰਚਰਨ ਸਿੰਘ ਦਾ ਜਨਮ ਕਦੋਂ ਹੋਇਆ? ਆਪਸ਼ਨ ਏ 4 ਦਸੰਬਰ 2006, ਬੀ 10 ਦਸੰਬਰ 1915, ਸੀ 1937 ਜਾਂ ਡੀ 1941। ਹਾਂਜੀ, ਪ੍ਰਸ਼ਨ ਨੰਬਰ 1 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ, ਇਹ ਬਿਲਕੁਲ ਸਹੀ ਹੈ। ਸੌਰੀ, ਬੀ ਉੱਤਰ ਸਹੀ ਰਹੇਗਾ ਜੀ, 10 ਦਸੰਬਰ 1915 ਦੇ ਵਿੱਚ ਹੋਇਆ ਹੈ ਜੀ। ਤਾਂ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 2।
ਹਰਚਰਨ ਸਿੰਘ ਦੇ ਪਿਤਾ ਦਾ ਨਾਂ ਕੀ ਸੀ? Option A Mahinder Singh Randhawa, B Harbaksh Lata, C Kirpa Singh ਤੇ ਡੀ ਸੁਰਿੰਦਰ ਸਿੰਘ ਕੋਹਲੀ। ਓਕੇ, ਪਹਿਲੇ ਪ੍ਰਸ਼ਨ ਦੇ ਵਿੱਚ ਇੱਕ ਮਿੰਟ ਚੈੱਕ ਕਰਦੇ ਹਾਂ ਜੀ। ਹਾਂਜੀ, 10 ਦਸੰਬਰ 1914 ਜੀ, 14, ਜਿੱਥੇ 15 ਹੈ ਉੱਥੇ 14 ਆਏਗਾ। ਬਿਲਕੁਲ ਜੀ, ਬਿਲਕੁਲ ਸਹੀ, 10 ਦਸੰਬਰ 1914। ਹਾਂਜੀ, ਪ੍ਰਸ਼ਨ ਨੰਬਰ 2 ਦੇ ਲਈ ਉੱਤਰ ਕਰ ਦਿਓ ਜੀ। ਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸੋ ਪ੍ਰਸ਼ਨ ਨੰਬਰ 2 ਦੇ ਲਈ ਉੱਤਰ ਕਰਿਓ ਜੀ ਸਾਰੇ ਜਾਣੇ। ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਕਿਰਪਾ ਸਿੰਘ ਹੈ ਜੀ ਉਹਨਾਂ ਦੇ ਪਿਤਾ ਜੀ ਦਾ ਨਾਮ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 3। ਹਰਚਰਨ ਸਿੰਘ ਨੇ ਆਪਣੀ ਪਤਨੀ ਧਰਮ ਕੌਰ ਨੂੰ ਪਹਿਲੀ ਵਾਰ ਕਿਹੜੇ ਨਾਟਕ ਵਿੱਚ ਲਾਹੌਰ ਦੀ ਸਟੇਜ ਉੱਪਰ ਲਿਆਂਦਾ? Option A Raja Porus, B Kamla Kumari, C Anjod ਤੇ ਡੀ ਖੇਡਣ ਦੇ ਦਿਨ 4। ਹਾਂਜੀ, ਪ੍ਰਸ਼ਨ ਨੰਬਰ 3 ਦੇ ਲਈ ਉੱਤਰ ਕਰ ਦਿਓ ਜੀ। ਬਿਲਕੁਲ ਜੀ, ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਸੀ, ਬਿਲਕੁਲ ਸਹੀ ਹੈ। ਅਣਜੋੜ ਨਾਟਕ ਦੇ ਵਿੱਚ ਉਹਨਾਂ ਨੇ ਪਹਿਲੀ ਵਾਰ ਆਪਣੀ ਪਤਨੀ ਧਰਮ ਕੌਰ ਨੂੰ ਸਟੇਜ ਦੇ ਉੱਪਰ ਲਿਆਂਦਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 4। ਪੰਜਾਬੀ ਰੰਗਮੰਚ ਦੇ ਇਤਿਹਾਸ ਵਿੱਚ ਹਰਚਰਨ ਸਿੰਘ ਨੇ ਪਹਿਲਾ ਲੋਕ ਨਾਟ ਪੰਜਾਬੀ ਆਰਟ ਥੀਏਟਰ ਕਦੋਂ ਸਥਾਪਿਤ ਕੀਤਾ? ਆਪਸ਼ਨ ਏ 1937, ਬੀ 1938, ਸੀ 1964 ਤੇ ਡੀ 1939। ਹਾਂਜੀ, ਪ੍ਰਸ਼ਨ ਨੰਬਰ 4 ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹੜੇ ਸੰਨ ਦੇ ਵਿੱਚ ਉਹਨਾਂ ਨੇ ਇਹ ਥੀਏਟਰ ਪੰਜਾਬ ਆਰਟ ਥੀਏਟਰ ਬਣਾਇਆ ਜੀ। ਸੋ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, 1939 ਈਸਵੀ। ਨੈਕਸਟ ਪ੍ਰਸ਼ਨ ਨੰਬਰ 5। ਹਰਚਰਨ ਸਿੰਘ ਦਾ ਪਹਿਲਾ ਰੋਮਾਂਚਕ ਸੁਖਾਂਤ ਨਾਟਕ ਕਿਹੜਾ ਹੈ ਜੋ 1937 ਵਿੱਚ ਲਿਖਿਆ ਗਿਆ? Option A Raja Porus, B Kamla Kumari, C Munshi Ganga Ram ਤੇ ਡੀ ਅਣਜੋੜ। ਹਾਂਜੀ, ਪ੍ਰਸ਼ਨ ਨੰਬਰ 5 ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਕਮਲਾ ਕੁਮਾਰੀ। ਨੈਕਸਟ ਪ੍ਰਸ਼ਨ 6।
ਹਰਚਰਨ ਸਿੰਘ ਨੂੰ ਨਾਟਕ ਜਗਤ ਦਾ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਪਿਤਾਮਾ, ਬੀ ਬਾਬਾ ਬੋਹੜ, ਸੀ ਨਵਾਂ ਮੋਢੀ ਤੇ ਡੀ ਸ਼੍ਰੋਮਣੀ ਨਾਟਕਕਾਰ। ਹਾਂਜੀ, ਪ੍ਰਸ਼ਨ ਨੰਬਰ 6 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ ਬਾਬਾ ਬੋਹੜ, ਬਿਲਕੁਲ ਸਹੀ ਉੱਤਰ ਹੈ। ਨਹੀਂ ਮਨਦੀਪ ਜੀ, ਅੱਜ ਤਾਂ 30 ਪ੍ਰਸ਼ਨ ਹੀ ਹਨ ਜੀ। ਉਹ ਸੰਡੇ ਸਪੈਸ਼ਲ ਵਾਲੀ ਕਲਾਸ ਸੀ ਜੀ, ਜਿਹਦੇ ਵਿੱਚ ਆਪਾਂ 60 ਪ੍ਰਸ਼ਨ ਕੀਤੇ ਸੀ, ਅੱਜ 30 ਕਰਾਂਗੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 7। ਹਰਚਰਨ ਸਿੰਘ ਨੇ ਕਿਸ ਦੀ ਯਥਾਰਥਵਾਦੀ ਪਰੰਪਰਾ ਨੂੰ ਅੱਗੇ ਤੋਰਿਆ? Option A IC Nanda, B professor Sant Singh Sekhon, C Brecht ਤੇ ਡੀ ਸ਼ੇਕਸਪੀਅਰ। ਹਾਂਜੀ, ਸੋ ਪ੍ਰਸ਼ਨ ਨੰਬਰ 7 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਦਾ ਵੀ ਉੱਤਰ ਆ ਰਿਹਾ ਹੈ ਜੀ ਏ, ਉਹ ਬਿਲਕੁਲ ਸਹੀ ਹੈ। ਤਾਂ ਹਰਦੀਪ ਜੀ, ਸਤਿ ਸ਼੍ਰੀ ਅਕਾਲ। ਸੋ ਆਈਸੀ ਨੰਦਾ ਹੈ ਜਿਹੜੇ, ਉਹਨਾਂ ਦੀ ਯਥਾਰਥਵਾਦੀ ਪਰੰਪਰਾ ਨੂੰ ਅੱਗੇ ਤੋਰਿਆ। ਅਗਲਾ ਪ੍ਰਸ਼ਨ 8, ਹਰਚਰਨ ਸਿੰਘ ਦੀ ਦ੍ਰਿਸ਼ਟੀ ਕਿਸ ਵਾਦ ਵਾਲੀ ਹੈ? ਆਪਸ਼ਨ ਏ ਆਦਰਸ਼ਵਾਦੀ, ਬੀ ਸੁਧਾਰਵਾਦੀ, ਸੀ ਮਾਨਵਵਾਦੀ, ਪ੍ਰਗਤੀਵਾਦੀ ਤੇ ਡੀ ਰੋਮਾਂਟਿਕ। ਹਾਂਜੀ, ਪ੍ਰਸ਼ਨ ਨੰਬਰ 8 ਦੇ ਲਈ ਉੱਤਰ ਕੀਤਾ ਜਾਵੇ। ਪ੍ਰਸ਼ਨ ਨੰਬਰ 8 ਦੇ ਲਈ ਸਹੀ ਉੱਤਰ ਦੱਸੋ ਜੀ, ਆਨਸਰ ਕੀ ਆਏਗਾ? ਸੋ ਇੱਥੇ ਉੱਤਰ ਸੀ ਕਰਨ ਵਾਲੇ ਬਿਲਕੁਲ ਸਹੀ ਹਨ ਜੀ, ਮਾਨਵਵਾਦੀ, ਪ੍ਰਗਤੀਵਾਦੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 9। ਹਰਚਰਨ ਸਿੰਘ ਨੇ PhD ਦੀ ਡਿਗਰੀ ਕਿਸ ਵਿਸ਼ੇ ਤੇ ਹਾਸਲ ਕੀਤੀ? ਆਪਸ਼ਨ ਏ ਪੰਜਾਬੀ ਨਾਟਕ ਦਾ ਇਤਿਹਾਸ, ਬੀ ਇਕਾਂਗੀ ਕਲਾ ਦਾ ਵਿਕਾਸ, ਸੀ ਨਾਟਕ ਅਤੇ ਰੰਗਮੰਚ, ਡੀ ਪੰਜਾਬ ਵਿੱਚ ਨਾਟਕ ਪਰੰਪਰਾ। ਹਾਂਜੀ, ਪ੍ਰਸ਼ਨ ਨੰਬਰ 9 ਦੇ ਲਈ ਉੱਤਰ ਕਰ ਦਿਓ ਜੀ ਸਾਰੇ ਜਣੇ, ਕੀ ਉੱਤਰ ਆਏਗਾ ਜੀ ਇਸ ਦਾ? ਸੋ ਜੀ ਉੱਤਰ ਡੀ ਕਰਨ ਵਾਲੇ ਬਿਲਕੁਲ ਸਹੀ ਹਨ, ਪੰਜਾਬ ਵਿੱਚ ਨਾਟ ਪਰੰਪਰਾ, ਉਹਨਾਂ ਨੇ ਇਸ ਵਿਸ਼ੇ ਦੇ ਉੱਪਰ ਆਪਣੀ PhD ਕੀਤੀ। ਨੈਕਸਟ ਜੀ, ਪ੍ਰਸ਼ਨ ਨੰਬਰ 10। ਹਰਚਰਨ ਸਿੰਘ 1966 ਤੋਂ 1976 ਤੱਕ ਕਿਸ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਅਤੇ ਪੰਜਾਬੀ ਵਿਭਾਗ ਦੇ ਮੁਖੀ ਰਹੇ? ਆਪਸ਼ਨ ਏ ਜੀ Punjab University Chandigarh, B Guru Nanak Dev University Amritsar, C Delhi University ਤੇ ਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ। ਹਾਂਜੀ, ਪ੍ਰਸ਼ਨ ਨੰਬਰ 10 ਦੇ ਲਈ ਉੱਤਰ ਦੇ ਦਿਓ ਜੀ।
ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਡੀ, ਉਹ ਬਿਲਕੁਲ ਸਹੀ ਹਨ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ। ਅੱਗੇ ਜੀ ਪ੍ਰਸ਼ਨ ਨੰਬਰ 11, ਮਹਿੰਦਰ ਸਿੰਘ ਰੰਧਾਵਾ ਨੇ ਹਰਚਰਨ ਸਿੰਘ ਨੂੰ ਕਿਸ ਕੌਂਸਲ ਦਾ ਕੰਮ ਸੰਭਾਲ ਦਿੱਤਾ ਸੀ? ਆਪਸ਼ਨ ਏ ਪੰਜਾਬੀ ਸਾਹਿਤ ਅਕਾਦਮੀ, ਬੀ ਕੇਂਦਰੀ ਪੰਜਾਬੀ ਲੇਖਕ ਸਭਾ, ਸੀ Punjabi Art Council, Punjab Art Council ਤੇ ਡੀ ਪੰਜਾਬੀ ਸੰਗੀਤ ਨਾਟਕ ਅਕਾਦਮੀ। ਹਾਂਜੀ, ਪ੍ਰਸ਼ਨ ਨੰਬਰ 11 ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਪੰਜਾਬ ਆਰਟ ਕੌਂਸਲ ਦਾ ਕੰਮ ਸੰਭਾਲਿਆ ਸੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 12, ਹਰਚਰਨ ਸਿੰਘ ਦਾ ਪਹਿਲਾ ਨਾਟਕ ਕਮਲਾ ਕੁਮਾਰੀ ਕਿਸ ਦੇ ਪ੍ਰਭਾਵ ਅਧੀਨ ਲਿਖਿਆ ਗਿਆ? Option A Brecht, B Shakespeare, C I C Nanda ਤੇ ਡੀ ਤਤਕਾਲੀਨ ਸਮਾਜਿਕ ਸੁਧਾਰ। ਹਾਂਜੀ, ਪ੍ਰਸ਼ਨ ਨੰਬਰ 12 ਦੇ ਲਈ ਉੱਤਰ ਕਰਿਓ ਜੀ। ਜੀ। ਹਾਂਜੀ, ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਕੀਤਾ ਹੈ ਜੀ ਬੀ, ਉਹ ਬਿਲਕੁਲ ਸਹੀ ਹੈ, ਸ਼ੇਕਸਪੀਅਰ ਦੇ ਪ੍ਰਭਾਵ ਅਧੀਨ ਇਹ ਨਾਟਕ ਹੈ ਜਿਹੜਾ ਲਿਖਿਆ ਗਿਆ। ਨੈਕਸਟ ਜੀ ਪ੍ਰਸ਼ਨ ਨੰਬਰ 13, ਜਿਹੜਾ ਕਿ ਰੋਮਾਂਟਿਕ ਨਜ਼ਰੀਏ ਤੋਂ ਲਿਖਿਆ ਗਿਆ। ਹਾਂਜੀ, ਕਿਹੜਾ ਨਾਟਕ ਨਾਰੀ ਚੇਤਨਾ ਨਾਲ ਸੰਬੰਧਿਤ ਹੈ? ਆਪਸ਼ਨ ਏ ਰੱਤਾ ਸਾਲੂ, ਬੀ ਸ਼ੋਭਾ ਸ਼ਕਤੀ, ਸੀ ਦੋਸ਼ ਤੇ ਡੀ ਤੇਰਾ ਘਰ ਸੋ ਮੇਰਾ ਘਰ। ਹਾਂਜੀ, ਪ੍ਰਸ਼ਨ ਨੰਬਰ 13 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ? ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਬਿਲਕੁਲ ਸਹੀ ਹੈ। ਸੋ ਜਿਹੜਾ ਕੀ ਹੈ ਨਾਰੀ ਚੇਤਨਾ ਦੇ ਨਾਲ ਸੰਬੰਧਿਤ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 14। ਹਾਂਜੀ, ਸ਼ੋਭਾ ਸ਼ਕਤੀ ਤੇ ਕੰਚਨ ਮਾਟੀ ਦੋਵੇਂ ਨਾਰੀ ਚੇਤਨਾ ਦੇ ਨਾਲ ਰਿਲੇਟਡ ਨੇ ਜੀ। ਹਾਂਜੀ, ਪ੍ਰਸ਼ਨ ਨੰਬਰ 14, ਹਰਚਰਨ ਸਿੰਘ ਦੇ ਨਾਟਕਾਂ ਦੇ ਪਹਿਲੇ ਪੜਾਅ ਵਜੋਂ ਕਿਸ ਕਿਸਮ ਦੇ ਨਾਟਕਾਂ ਦੀ ਰਚਨਾ ਕੀਤੀ? ਆਪਸ਼ਨ ਏ ਸੁਧਾਰਵਾਦੀ, ਬੀ ਪ੍ਰਗਤੀਵਾਦੀ, ਸੀ ਇਤਿਹਾਸਕ ਤੇ ਡੀ ਰਾਜਸੀ। ਹਾਂਜੀ, ਪ੍ਰਸ਼ਨ ਨੰਬਰ 14 ਦੇ ਲਈ ਉੱਤਰ ਕਰ ਦਿਓ ਜੀ।
ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ, ਇਹ ਬਿਲਕੁਲ ਸਹੀ ਹੈ, ਸੁਧਾਰਵਾਦੀ ਨਾਟਕਾਂ ਦੀ ਰਚਨਾ ਕੀਤੀ। ਨੈਕਸਟ ਪ੍ਰਸ਼ਨ ਨੰਬਰ 15, ਕਿਹੜੇ ਨਾਟਕਾਂ ਨੂੰ ਰਾਜਸੀ ਚੇਤਨਾ ਦਾ ਸਿਖਰ ਮੰਨਿਆ ਗਿਆ ਹੈ ਤੇ ਇਸ ਵਿੱਚ ਐਪਿਕ ਥੀਏਟਰ ਸ਼ੈਲੀ ਦਾ ਖੁੱਲ੍ਹ ਕੇ ਪ੍ਰਯੋਗ ਕੀਤਾ ਗਿਆ? ਆਪਸ਼ਨ ਏ ਹਿੰਦ ਦੀ ਚਾਦਰ, ਬੀ ਇਤਿਹਾਸ ਜਵਾਬ ਮੰਗਦਾ ਹੈ, ਸੀ ਅੱਜ ਕੱਲ੍ਹ ਤੇ ਭਲਕ, ਡੀ ਰਾਣੀ ਜਿੰਦਾਂ। ਚੰਨੀ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਪ੍ਰਸ਼ਨ ਨੰਬਰ 15 ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਸੀ ਬਿਲਕੁਲ ਸਹੀ ਉੱਤਰ ਹੈ, ਅੱਜ ਕੱਲ੍ਹ ਤੇ ਭਲਕ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 16, ਕਿਹੜਾ ਨਾਟਕ ਐਮਰਜੈਂਸੀ ਸਮੇਂ ਪਕੜੇ ਗਏ ਸਮਗਲਰ ਹਾਜੀ ਮਸਤਾਨ ਨੂੰ ਆਧਾਰ ਬਣਾ ਕੇ ਲਿਖਿਆ ਗਿਆ? ਆਪਸ਼ਨ ਏ ਦੇਖ ਕਬੀਰਾ ਰੋਇਆ, ਬੀ ਮਸੀਹਾ ਸੂਲੀ ਤੇ ਮਸਕਾਇਆ, ਸੀ ਹਾਜੀ ਸੁਲਤਾਨ ਤੇ ਡੀ ਮਿੱਟੀ ਪੁੱਛੇ ਘੁਮਿਆਰ ਤੋਂ। ਹਾਂਜੀ, ਪ੍ਰਸ਼ਨ ਨੰਬਰ 16 ਦੇ ਲਈ ਉੱਤਰ ਕੀਤਾ ਜਾਵੇ ਜੀ। ਸਹੀ ਉੱਤਰ ਦੀ ਚੋਣ ਕੀਤੀ ਜਾਵੇ ਕਿ ਕਿਹੜੀ ਆਪਸ਼ਨ ਇਸ ਪ੍ਰਸ਼ਨ ਦੇ ਲਈ ਸਹੀ ਹੈ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ ਬਿਲਕੁਲ ਸਹੀ ਹੈ, ਹਾਜੀ ਸੁਲਤਾਨ ਹੈ ਜੀ ਉਹ ਨਾਟਕ। ਨੈਕਸਟ ਪ੍ਰਸ਼ਨ ਨੰਬਰ 17, ਜੋ ਕਿ 1975 ਦੇ ਵਿੱਚ ਆਇਆ ਸੀ। ਹਾਂਜੀ, 17 ਪ੍ਰਸ਼ਨ, ਹਰਚਰਨ ਸਿੰਘ ਨੇ ਕਿਸ ਦੀ ਪ੍ਰੇਰਨਾ ਸਦਕਾ ਟੈਲੀ ਫਿਲਮਾਂ ਵਿੱਚ ਰੁਚੀ ਵਧਾਈ? Option A Harpal Tiwana, B GS Khosla, C professor Sant Singh Sekhon, D Harbakhsh Lata. ਹਾਂਜੀ, ਪ੍ਰਸ਼ਨ ਨੰਬਰ 17 ਦੇ ਲਈ ਉੱਤਰ ਕਰ ਦਿਓ ਜੀ। ਜੀ, ਕਿੰਨਾ ਦੇ ਕਰਕੇ ਉਹਨਾਂ ਨੇ ਕੀ ਆਪਦੀ ਫਿਲਮ ਜਗਤ ਦੇ ਵਿੱਚ ਕਹਿ ਲਓ ਰੁਚੀ ਦਿਖਾਈ ਟੈਲੀ ਫਿਲਮਾਂ ਦੇ ਵਿੱਚ ਜੀ? ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ ਬਿਲਕੁਲ ਸਹੀ ਹੈ, ਹਰਬਖਸ਼ ਲਾਟਾ ਇਸ ਦਾ ਸਹੀ ਉੱਤਰ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 18, ਹਰਚਰਨ ਸਿੰਘ ਦੇ ਨਾਟਕਾਂ ਦੇ ਸਿਰਲੇਖਾਂ ਵਿੱਚ ਕਿਹੜੀਆਂ ਪ੍ਰਮੁੱਖ ਕਿਸਮਾਂ ਹਨ? ਆਪਸ਼ਨ ਏ ਘਟਨਾ ਪ੍ਰਧਾਨ, ਬੀ ਪਾਤਰ ਪ੍ਰਧਾਨ, ਸੀ ਪ੍ਰਤੀਕਾਤਮਕ ਅਤੇ ਬਹੁਪਰਤੀ, ਸੀ ਉਪਰੋਕਤ ਸਾਰੇ। ਹਾਂਜੀ, ਪ੍ਰਸ਼ਨ ਨੰਬਰ 18 ਦੇ ਲਈ ਉੱਤਰ ਦੇ ਦਿਓ ਜੀ।
ਕੀ ਉੱਤਰ ਆਏਗਾ ਜੀ ਇਸ ਦਾ ਕਿ ਉਹਨਾਂ ਨੇ ਆਪਣੇ ਨਾਟਕਾਂ ਦੇ ਵਿੱਚ ਹੈ ਕਿਹੜੀਆਂ ਪ੍ਰਮੁੱਖ ਕਿਸਮਾਂ ਦੀ ਵਰਤੋਂ ਕੀਤੀ ਹੈ? ਸੋ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਡੀ ਬਿਲਕੁਲ ਸਹੀ ਹੈ। ਉਪਰੋਕਤ ਸਾਰੇ ਹੀ ਹੈ, ਘਟਨਾ ਪ੍ਰਧਾਨ ਵੀ ਹੈ, ਪਾਤਰ ਪ੍ਰਧਾਨ ਵੀ ਹੈ ਤੇ ਪ੍ਰਤੀਕਾਤਮਕ ਤੇ ਬਹੁਪਰਤੀ ਪਾਤਰ ਵੀ ਉਹਨਾਂ ਦੇ ਨਾਟਕਾਂ ਦੇ ਵਿੱਚ ਦੇਖਣ ਨੂੰ ਮਿਲਦੇ ਹੈ। ਹਾਂਜੀ, ਸੋ ਪ੍ਰਸ਼ਨ 18 ਦੇ ਲਈ ਆਪਸ਼ਨ ਡੀ ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 19। ਹਰਚਰਨ ਸਿੰਘ ਦਾ ਪਹਿਲਾ ਨਾਟ ਝਲਕੀ ਕਿਹੜਾ ਹੈ? A Kamla Kumari, B Munshi Ganga Ram, C Raja Porus, C ਮਨ ਦੀਆਂ ਮਨ ਵਿੱਚ। ਹਾਂਜੀ, ਪ੍ਰਸ਼ਨ ਨੰਬਰ 19 ਦੇ ਲਈ ਉੱਤਰ ਦੇ ਦਿਓ ਜੀ, ਕੀ ਆਏਗਾ ਜੀ ਇਸ ਦਾ ਸਹੀ ਆਪਸ਼ਨ? ਹਾਂਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ ਉਹ ਬਿਲਕੁਲ ਸਹੀ ਹੈ, ਮੁੰਸ਼ੀ ਗੰਗਾ ਰਾਮ ਉਹਨਾਂ ਦੀ ਪਹਿਲੀ ਨਾਟ ਝਲਕੀ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 20। ਪੰਜਾਬ ਆਰਟ ਥੀਏਟਰ ਦਾ ਨਾਮ ਬਦਲ ਕੇ ਪੰਜਾਬ ਕਲਾ ਮੰਚ ਕਦੋਂ ਰੱਖਿਆ ਗਿਆ ਤੇ ਇਸ ਦੇ ਨਿਰਦੇਸ਼ਕ ਕੌਣ ਸਨ? A 1939 ਹਰਚਰਨ ਸਿੰਘ, B 1954 GS Khosla, C 1964 Harpal Tiwana ਤੇ ਡੀ 1973 ਮਹਿੰਦਰ ਸਿੰਘ ਰੰਧਾਵਾ। ਹਾਂਜੀ, ਪ੍ਰਸ਼ਨ ਨੰਬਰ 20 ਦੇ ਲਈ ਉੱਤਰ ਦੇ ਦਿਓ ਜੀ ਕਿ ਕੀ ਆਏਗਾ ਜੀ ਸਹੀ ਉੱਤਰ। ਆਸਾਨ ਪ੍ਰਸ਼ਨ ਹੈ ਜੀ, ਦੋਵਾਂ ਚੋਂ ਇੱਕ ਦਾ ਵੀ ਆਨਸਰ ਪਤਾ ਹੈ ਤਾਂ ਆਪਣੀ ਆਪਸ਼ਨ ਠੀਕ ਹੋ ਸਕਦੀ ਹੈ। ਹਾਂਜੀ, ਸੋ ਇੱਥੇ ਜੀ ਉੱਤਰ ਜਿਹੜਾ ਸੀ ਹੈ ਉਹ ਸਹੀ ਮੰਨਿਆ ਜਾਏਗਾ ਕਿ 1964 ਦੇ ਵਿੱਚ ਬਦਲਿਆ ਗਿਆ ਨਾਮ ਤੇ ਉਹਨਾਂ ਦੇ ਜਿਹੜੇ ਨਿਰਦੇਸ਼ਕ ਹੈ ਉਹ ਹਰਪਾਲ ਟਿਵਾਣਾ ਰਹੇ। ਸੋ ਪ੍ਰਸ਼ਨ ਨੰਬਰ 20 ਦੇ ਲਈ ਆਪਸ਼ਨ ਸੀ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 21। ਹਰਚਰਨ ਸਿੰਘ ਦਾ ਪਹਿਲਾ ਇਕਾਂਗੀ ਸੰਗ੍ਰਹਿ ਜੀਵਨ ਲੀਲਾ ਕਦੋਂ ਪ੍ਰਕਾਸ਼ਿਤ ਹੋਇਆ? ਆਪਸ਼ਨ ਏ 1940, ਬੀ 1939, ਸੀ 1942 ਤੇ ਡੀ 1957। ਹਾਂਜੀ, ਪ੍ਰਸ਼ਨ ਨੰਬਰ 21 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਬਣਦਾ ਹੈ ਜੀ ਇਸ ਦਾ ਜੀ? ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਏ ਕੀਤਾ ਹੈ ਜੀ ਬਿਲਕੁਲ ਸਹੀ ਹੈ, 1940 ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 22।
ਮਨ ਦੀਆਂ ਮਨ ਵਿੱਚ ਇਕਾਂਗੀ ਵਿੱਚ ਕਿਸ ਸਮੱਸਿਆ ਬਾਰੇ ਤਲਾਕ ਦਾ ਸੁਝਾਅ ਦਿੱਤਾ ਗਿਆ ਹੈ? ਆਪਸ਼ਨ ਏ ਬਾਲ ਵਿਆਹ, ਬੀ ਅਨਪੜ੍ਹਤਾ, ਸੀ ਪੇਂਡੂ ਇਸਤਰੀ ਦੇ ਦੁੱਖ ਭਰਪੂਰ ਜੀਵਨ ਤੇ ਡੀ ਦਹੇਜ। ਹਾਂਜੀ, ਪ੍ਰਸ਼ਨ ਨੰਬਰ 22 ਦੇ ਲਈ ਉੱਤਰ ਕਰ ਦਿਓ ਜੀ। ਜੀ, ਕੀ ਉੱਤਰ ਆਏਗਾ ਜੀ ਕਿ ਕਿੰਨਾਂ ਦੀ ਜਿਹੜੀ ਸਮੱਸਿਆ ਨੂੰ ਉਹ ਪੇਸ਼ ਕੀਤਾ ਗਿਆ? ਸੋ ਇੱਥੇ ਜੀ ਜਿਨ੍ਹਾਂ ਨੇ ਪ੍ਰਸ਼ਨ ਨੰਬਰ 22 ਦੇ ਲਈ ਉੱਤਰ ਸੀ ਕੀਤਾ ਹੈ, ਉਹ ਬਿਲਕੁਲ ਸਹੀ ਹੈ ਕਿ ਪੇਂਡੂ ਇਸਤਰੀ ਦੇ ਦੁੱਖ ਭਰਪੂਰ ਜੀਵਨ ਨੂੰ ਦਿੱਤਾ ਗਿਆ ਤੇ ਉਹਦੇ ਵਿੱਚ ਸੁਝਾਅ ਦਿੱਤਾ ਗਿਆ ਕਿ ਤਲਾਕ ਲੈ ਲੈਣਾ ਚਾਹੀਦਾ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 23। ਹਰਚਰਨ ਸਿੰਘ ਨੂੰ ਇਆਪਾ Canada Indo Canadian Association Vancouver ਵੱਲੋਂ ਕਿਸ ਨਾਟਕ ਦੀ ਪੇਸ਼ਕਾਰੀ ਲਈ ਸਨਮਾਨਿਤ ਕੀਤਾ ਗਿਆ? ਆਪਸ਼ਨ ਏ ਅੱਜ ਕੱਲ੍ਹ ਤੇ ਭਲਕ, ਬੀ ਹਿੰਦ ਦੀ ਚਾਦਰ, ਸੀ ਰਾਣੀ ਜਿੰਦਾਂ ਤੇ ਡੀ ਕਾਮਾਗਾਟਾ ਮਾਰੂ। ਹਾਂਜੀ, ਪ੍ਰਸ਼ਨ ਨੰਬਰ 23 ਦੇ ਲਈ ਉੱਤਰ ਕਰ ਦਿਓ ਜੀ। ਕਿਹੜੇ ਨਾਟਕ ਦੇ ਲਈ ਉਹਨਾਂ ਨੂੰ ਵੈਂਕੂਵਰ ਦੇ ਵਿੱਚ ਕਹਿ ਲਓ ਸਨਮਾਨਿਤ ਕੀਤਾ ਗਿਆ? ਹਾਂਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਸੀ, ਬਿਲਕੁਲ ਸਹੀ ਹੈ, ਰਾਣੀ ਜਿੰਦਾ ਨਾਟਕ ਦੇ ਲਈ ਸਨਮਾਨਿਤ ਕੀਤਾ ਗਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 24। ਕਿਹੜੇ ਇਕਾਂਗੀ ਸੰਗ੍ਰਹਿ ਵਿੱਚ ਰੋਟੀ ਦਾ ਸਵਾਲ ਅਤੇ ਮਾਂ ਧੀ ਦੇ ਦਰਦ ਨੂੰ ਬਿਆਨ ਕਰਦੀ ਵਰਗੀਆਂ ਇਕਾਂਗੀਆਂ ਸ਼ਾਮਲ ਹਨ? ਆਪਸ਼ਨ ਏ ਜੀਵਨ ਲੀਲਾ, ਬੀ ਸਪਤਰਿਸ਼ੀ, ਸੀ ਪੰਜ ਗੀਤੜਾ ਤੇ ਡੀ ਮੁੜਕੇ ਦੀ ਖੁਸ਼ਬੂ। ਹਾਂਜੀ, ਸੋ ਪ੍ਰਸ਼ਨ ਨੰਬਰ 24 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣਦਾ ਹੈ ਜੀ ਇਸ ਦਾ? ਜੀ, ਉੱਤਰ ਹੈ ਜੀ ਜਿਹੜੇ ਉਹ ਮਿਕਸ ਆ ਰਹੇ ਹੈ, D, C, D, B, B। ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਉਹ ਸਹੀ ਹੈ, ਸਪਤਰਿਸ਼ੀ ਆਏਗਾ ਜੀ ਕਿ ਇਸ ਇਕਾਂਗੀ ਸੰਗ੍ਰਹਿ ਦੇ ਵਿੱਚ ਇਹ ਜਿਹੜੀਆਂ ਇਕਾਂਗੀਆਂ ਸ਼ਾਮਲ ਹਨ, ਸਪਤਰਿਸ਼ੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 25।
ਮੁੜਕੇ ਦੀ ਖੁਸ਼ਬੋ ਇਕਾਂਗੀ ਦਾ ਮੁੱਖ ਵਿਸ਼ਾ ਕੀ ਹੈ? ਆਪਸ਼ਨ ਏ ਹੈ ਜੀ ਰਾਜਸੀ ਚੇਤਨਾ, ਬੀ ਕਿਸਾਨੀ ਸਮੱਸਿਆਵਾਂ, ਸੀ ਕਿਰਤੀਆਂ ਅਤੇ ਮਜ਼ਦੂਰਾਂ ਦੀ ਦਸ਼ਾ ਤੇ ਡੀ ਨਾਰੀ ਸਿੱਖਿਆ। ਹਾਂਜੀ, ਪ੍ਰਸ਼ਨ ਨੰਬਰ 25 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਹੈ ਜੀ ਇਸ ਦਾ, ਪ੍ਰਸ਼ਨ ਨੰਬਰ 25 ਦਾ ਜੀ? ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹਨ। ਕਿਰਤੀਆਂ ਅਤੇ ਮਜ਼ਦੂਰਾਂ ਦੀ ਦਸ਼ਾ ਨੂੰ ਬਿਆਨ ਕੀਤਾ ਗਿਆ ਹੈ ਇਸ ਇਕਾਂਗੀ ਦੇ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 26, ਇਹ 1957 ਦੇ ਵਿੱਚ ਆਇਆ। 26 ਹੈ ਜੀ, ਜਫਰਨਾਮਾ ਇਕਾਂਗੀ ਜੋ ਕਿ 1969 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਫਾਰਸੀ ਚਿੱਠੀ ਨੂੰ ਪੜ੍ਹ ਕੇ ਕਿਸ ਨੂੰ ਭੈਭੀਤ ਹੁੰਦੇ ਦਿਖਾਇਆ ਗਿਆ ਹੈ? Option A Bahadur Shah, B Wazir Khan, C Aurangzeb ਤੇ ਡੀ ਨਾਦਰ ਸ਼ਾਹ। ਹਾਂਜੀ, ਬਿਲਕੁਲ ਹੀ ਆਸਾਨ ਪ੍ਰਸ਼ਨ ਤੇ ਉੱਤਰ ਕਰ ਦਿਓ ਜੀ ਸਾਰੇ ਜਾਣੇ। ਇਹ ਤਾਂ ਆਪਾਂ ਨੂੰ ਨਾਰਮਲ ਵੀ ਪਤਾ ਹੁੰਦਾ ਹੈ ਨਾ ਜੀ, ਅੱਜ ਕੱਲ੍ਹ ਸ਼ਹੀਦੀ ਦਿਹਾੜੇ ਜਿਹੜੇ ਆ ਉਹ ਸ਼ੁਰੂ ਹੋ ਗਏ ਆ, ਹੋ ਜਾਣਗੇ ਹੁਣ 21 ਤਰੀਕ ਤੋਂ, ਤੇ ਇਸ ਮਹੀਨੇ ਆਪਾਂ ਇਸ ਦਾ ਹੀ ਜ਼ਿਕਰ ਕਰਦੇ ਹਾਂ। ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਉਹ ਸਹੀ ਹੈ ਕਿ ਔਰੰਗਜ਼ੇਬ ਚਿੱਠੀ ਪੜ੍ਹ ਕੇ ਭੈਭੀਤ ਹੋਇਆ ਨਜ਼ਰ ਦਿਖਾਈ ਦੇ ਰਿਹਾ ਹੈ। ਸੋ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 27, ਚਿੜੀਆਂ ਦਾ ਮਰਨਾ ਇਕਾਂਗੀ ਵਿੱਚ ਕਿਸ ਉੱਪਰ ਵਿਅੰਗ ਕੱਸਿਆ ਗਿਆ ਹੈ? ਆਪਸ਼ਨ ਏ ਗਰੀਬੀ, ਬੀ ਅਮੀਰ ਘਰਾਂ ਦੇ ਲੋਕਾਂ ਦੀ ਮਾਨਸਿਕਤਾ, ਸੀ ਬੇਰੁਜ਼ਗਾਰੀ ਤੇ ਡੀ ਰਾਜਨੀਤੀ। ਹਾਂਜੀ, ਪ੍ਰਸ਼ਨ ਨੰਬਰ 27 ਦੇ ਲਈ ਉੱਤਰ ਕਰ ਦਿਓ ਜੀ। ਕਿਹਦੇ ਉੱਪਰ ਵਿਅੰਗ ਹੈ ਜੀ ਚਿੜੀਆਂ ਦਾ ਮਰਨਾ ਇਕਾਂਗੀ ਦੇ ਵਿੱਚ? ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਉਹ ਸਹੀ ਹੈ ਕਿ ਅਮੀਰ ਘਰਾਂ ਦੇ ਲੋਕਾਂ ਦੀ ਮਾਨਸਿਕਤਾ ਦਾ ਜ਼ਿਕਰ ਕੀਤਾ ਗਿਆ ਹੈ। ਜਿਵੇਂ ਮਨਦੀਪ ਜੀ ਨੇ ਦੱਸਿਆ ਕਿ ਨੌਕਰ ਦੇ ਮਰਨ ਦੇ ਨਾਲ ਅਮੀਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਵੀ ਉਹ ਨੌਕਰਾਂ ਨੂੰ ਇਨਸਾਨ ਦੀ ਤਰ੍ਹਾਂ ਜਿਹੜਾ ਟਰੀਟ ਨਹੀਂ ਕਰਦੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 28, ਇਕਾਂਗੀਕਾਰ ਹਰਚਰਨ ਸਿੰਘ ਨੇ ਇਕਾਂਗੀ ਵਿੱਚ ਕਿਸ ਦੀ ਥਾਂ ਕਥਾਨਕ ਦੀ ਪ੍ਰਮੁੱਖਤਾ ਤੇ ਜ਼ੋਰ ਦਿੱਤਾ? ਆਪਸ਼ਨ ਏ ਵਾਤਾਵਰਣ, ਬੀ ਪਾਤਰਾਂ, ਸੀ ਮੰਚ ਸਥਾਪਨਾ ਤੇ ਡੀ ਸੰਵਾਦ। ਹਾਂਜੀ, ਪ੍ਰਸ਼ਨ ਨੰਬਰ 28 ਦੇ ਲਈ ਉੱਤਰ ਦੇ ਦਿਓ ਜੀ ਕਿ ਹਰਚਰਨ ਸਿੰਘ ਨੇ ਕਿਸ ਨੂੰ ਹੈ ਜਿਹੜਾ ਉਹ ਮਹੱਤਤਾ ਦਿੱਤੀ ਹੈ ਆਪਣੇ ਨਾਟਕਾਂ ਦੇ ਵਿੱਚ ਜਾਂ ਇਕਾਂਗੀਆਂ ਦੇ ਵਿੱਚ ਜੀ। ਸੋ ਜਿਨ੍ਹਾਂ ਦਾ ਉੱਤਰ ਬੀ ਆ ਰਿਹਾ ਹੈ ਜੀ, ਬਿਲਕੁਲ ਸਹੀ ਹੈ। ਪਾਤਰਾਂ ਨੂੰ ਉਹਨਾਂ ਨੇ ਕਥਾਨਕ ਦੀ ਥਾਂ ਜ਼ਿਆਦਾ ਪ੍ਰਮੁੱਖਤਾ ਦਿੱਤੀ ਹੈ ਪਾਤਰਾਂ ਨੂੰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 29। ਹਰਚਰਨ ਸਿੰਘ ਨੂੰ ਕਿਸ ਨਾਟਕ ਲਈ 1973 ਵਿੱਚ ਭਾਰਤੀ ਸਾਹਿਤ ਅਕਾਦਮੀ ਅਵਾਰਡ ਮਿਲਿਆ? ਆਪਸ਼ਨ ਏ ਰਾਜਾ ਪੋਰਸ, ਬੀ ਅਣਜੋੜ, ਸੀ ਕੱਲ੍ਹ ਅੱਜ ਤੇ ਭਲਕ, ਡੀ ਰਾਣੀ ਜਿੰਦਾਂ। ਹਾਂਜੀ, ਪ੍ਰਸ਼ਨ ਨੰਬਰ 29 ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹੜੇ ਨਾਟਕ ਦੇ ਲਈ ਉਹਨਾਂ ਨੂੰ ਜਿਹੜਾ ਹੈ ਅਵਾਰਡ ਮਿਲਿਆ 1973 ਦੇ ਵਿੱਚ, ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਜੀ। ਸੋ ਜਿਨ੍ਹਾਂ ਨੇ ਵੀ ਉੱਤਰ ਇੱਥੇ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ। ਅੱਜ ਕੱਲ੍ਹ ਤੇ ਭਲਕ ਨਾਟਕ ਦੇ ਲਈ ਅਵਾਰਡ ਮਿਲਿਆ। ਅੱਗੇ ਜੀ, ਪ੍ਰਸ਼ਨ ਨੰਬਰ 30। ਹਰਚਰਨ ਸਿੰਘ ਦੇ ਕਹਾਣੀ ਸੰਗ੍ਰਹਿ ਕਿਹੜੇ ਹਨ? ਆਪਸ਼ਨ ਏ ਨਵਾਂ ਚਾਨਣ ਨਵੀਂ ਸਵੇਰ, ਬੀ ਸਿੱਪੀਆਂ ਚੋਂ ਤੇ ਨਵੀਂ ਸਵੇਰ, ਸੀ ਮਿੱਟੀ ਧੁੰਦ ਜਗ ਚਾਨਣ ਹੋਆ ਸਿੱਪੀਆਂ ਚੋਂ ਤੇ ਡੀ ਜ਼ਫਰਨਾਮਾ ਤੇ ਨਵਾਂ ਚਾਨਣ। ਹਾਂਜੀ, ਪ੍ਰਸ਼ਨ ਨੰਬਰ 30 ਦੇ ਲਈ ਉੱਤਰ ਦੇ ਦਿਓ ਜੀ। ਆਪਣੀ ਅੱਜ ਦੀ ਕਲਾਸ ਦਾ ਆਖਰੀ ਪ੍ਰਸ਼ਨ ਹੈ ਜੀ ਇਹ। ਹਾਂਜੀ, ਸੋ ਜਿਨ੍ਹਾਂ ਦਾ ਵੀ ਉੱਤਰ ਇੱਥੇ ਬੀ ਆ ਰਿਹਾ ਹੈ ਜੀ, ਬਿਲਕੁਲ ਸਹੀ ਉੱਤਰ ਹੈ ਕਿ ਸਿੱਪੀਆਂ ਚੋਂ ਤੇ ਨਵੀਂ ਸਵੇਰ ਉਹਨਾਂ ਦੇ ਕਹਾਣੀ ਸੰਗ੍ਰਹਿ ਹਨ। ਇਹ ਸੀ ਜੀ ਆਪਣੀ ਅੱਜ ਦੀ ਕਲਾਸ, ਜਿਸ ਦੇ ਵਿੱਚ ਆਪਾਂ ਕੀਤਾ ਜੀ ਹਰਚਰਨ ਸਿੰਘ ਦੇ ਪਹਿਲੇ 30 ਪ੍ਰਸ਼ਨ। ਸੋ ਕਿਸੇ ਦਾ ਕੋਈ ਸਵਾਲ, ਕੋਈ ਡਾਊਟ, ਕੋਈ ਸੁਝਾਅ ਹੈ ਤਾਂ ਉਹ ਦੱਸ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਦਿੰਦੇ ਹਾਂ ਜੀ ਕਲਾਸ ਨੂੰ ਵਿਸ਼ਰਾਮ ਤੇ ਫਿਰ ਕੱਲ੍ਹ ਨੂੰ ਮਿਲਾਂਗੇ ਜੀ ਸ਼ਾਮ ਨੂੰ 6:30 ਵਜੇ ਵਿਆਕਰਣ ਦੀ ਕਲਾਸ ਤੇ 7:30 ਵਜੇ ਹਰਚਰਨ ਸਿੰਘ ਦੇ ਅਗਲੇ ਪ੍ਰਸ਼ਨ ਉੱਤਰ ਲੈ ਕੇ 31 ਤੋਂ 60। ਧੰਨਵਾਦ ਜੀ ਪਰਮਜੀਤ ਜੀ, ਪ੍ਰੀਤ ਭੱਟੀ ਜੀ, ਹਰਦੀਪ ਜੀ, ਧੰਨਵਾਦ ਜੀ, ਧੰਨਵਾਦ ਜੀ। ਚੰਨੀ ਜੀ ਧੰਨਵਾਦ, ਇੰਟਰਸਟਿੰਗ ਲੱਗੀ ਜੀ ਤੁਹਾਨੂੰ ਕਲਾਸ ਇਹ। ਸੋ ਜੇ ਕੋਈ ਨਵਾਂ ਆਇਆ ਤਾਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਟੈਲੀਗ੍ਰਾਮ ਦਾ ਲਿੰਕ ਹੈ ਜਿਹੜਾ ਉਹ ਚੈਟ ਦੇ ਵਿੱਚ ਪਿੰਨ ਕੀਤਾ ਹੋਇਆ, ਸੋ ਸਾਰੇ ਜਣੇ ਜੁਆਇਨ ਜ਼ਰੂਰ ਕਰ ਲਿਓ।
ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਉਤਸ਼ਾਹ, ਨਵੇਂ ਜੋਸ਼ ਦੇ ਨਾਲ ਤੇ ਨਵੇਂ ਪ੍ਰਸ਼ਨ ਉੱਤਰਾਂ ਦੇ ਨਾਲ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।